ਫਾਈਨਲ ਪ੍ਰੀਖਿਆਵਾਂ ਦੇ ਦੌਰ 'ਚ ਚੋਣ ਡਿਊਟੀ ਦੇ ਮੱਦੇਨਜ਼ਰ ਖੌਫਜ਼ਦਾ ਹੋ ਗਈਆਂ ਨੇ ਮਹਿਲਾਵਾਂ ਟੀਚਰਸ। ਜੀ ਹਾਂ, ਨਾਲ ਦੇ ਨਾਲ ਜਿਹੜੇ ਵਿਦਿਆਰਥੀ ਨੇ ਉਹਨਾਂ ਦੀ ਪੜ੍ਹਾਈ ਤੇ ਵੀ ਇਹਦਾ ਸ਼ਾਇਦ ਬੁਰਾ ਅਸਰ ਪਊਗਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਲੋਕ ਸਭਾ ਚੋਣਾਂ ਆਉਣ ਵਾਲੀਆਂ ਨੇ, ਲੇਕਿਨ ਉਹਨਾਂ ਨੂੰ ਲੈ ਕੇ ਪੂਰੇ ਪੰਜਾਬ ਭਰ 'ਚ ਕੀ ਪੇਂਡੂ ਇਲਾਕੇ, ਕੀ ਸ਼ਹਿਰੀ ਇਲਾਕੇ, ਅਰਬਨ ਰੂਰਲ, ਸਾਰੇ ਏਰੀਆ ਦੇ ਵਿੱਚ ਡਿਊਟੀਆਂ ਲਗਾਈਆਂ ਜਾਂਦੀਆਂ ਨੇ ਤੇ ਜ਼ਿਆਦਾਤਰ ਇਹ ਡਿਊਟੀਆਂ ਲੱਗਦੀਆਂ ਨੇ ਜਿਹੜੇ ਗਵਰਨਮੈਂਟ ਸਕੂਲ ਦੇ ਟੀਚਰਸ ਹੁੰਦੇ ਨੇ। ਜਿਹੜੇ ਮੇਲ ਹੁੰਦੇ ਨੇ, ਯਾਨੀ ਕਿ ਮਰਦ, ਉਹਨਾਂ ਦਾ ਤਾਂ ਫਿਰ ਵੀ ਕਿਸੇ ਤਰ੍ਹਾਂ ਸਰ ਜਾਂਦਾ ਹੈ, ਪਰ ਜਿਹੜੀ Female Teachers ਹੁੰਦੀਆਂ ਨੇ, ਔਰਤਾਂ ਹੁੰਦੀਆਂ ਨੇ, ਇਹਨਾਂ ਨੂੰ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਘਰ ਦੇ ਵਿੱਚ ਪਰਿਵਾਰਾਂ ਨੂੰ ਦੇਖਣਾ, ਘਰ 'ਚ ਬੱਚੇ ਜਾਂ ਕਈ ਵਾਰ ਬਜ਼ੁਰਗ ਮਾਂ-ਬਾਪ, ਸੱਸ ਸਹੁਰਾ ਵੀ ਹੁੰਦੇ ਨੇ, ਫਿਰ ਉਹਦੇ ਵਿੱਚੋਂ ਟਾਈਮ ਕੱਢ ਕੇ ਕਿਸੇ ਤਰ੍ਹਾਂ ਬੱਸਾਂ 'ਚ ਸਫ਼ਰ ਕਰਕੇ ਆਪਦੇ ਸਕੂਲਾਂ ਤੱਕ ਆਉਣ ਜਾਣ ਕਰਨਾ ਤਾਂ ਉਹਨਾਂ ਨੂੰ ਸਮਝ ਆਉਂਦਾ ਹੈ। ਲੇਕਿਨ ਜਦੋਂ ਉਹਨਾਂ ਦੀਆਂ ਅਜਿਹੀ ਇਲੈਕਸ਼ਨ ਡਿਊਟੀਆਂ ਲੱਗਦੀਆਂ ਨੇ, ਵੋਟਰ ਲਿਸਟ ਨੂੰ ਲੈ ਕੇ ਪਿੰਡਾਂ ਸ਼ਹਿਰਾਂ ਜਾਣਾ ਪੈਂਦਾ ਹੈ, ਜਿਨ੍ਹਾਂ ਦਾ ਉਹਨਾਂ ਨੂੰ ਤਜਰਬਾ ਵੀ ਨਹੀਂ ਹੁੰਦਾ, ਤਾਂ ਫਿਰ ਕਿਤੇ ਨਾ ਕਿਤੇ ਉਹਨਾਂ ਦੇ ਦਿਲਾਂ ਦੇ ਵਿੱਚ ਡਰ ਪੈਦਾ ਹੋਣਾ ਸੁਭਾਵਿਕ ਹੋ ਜਾਂਦਾ ਹੈ। ਫਿਰ ਕਈ ਇਲਾਕੇ ਇਹੋ ਜਿਹੇ ਹੁੰਦੇ ਨੇ, ਦੂਰ ਦਰਾਡ ਦੇ ਪੇਂਡੂ ਏਰੀਏ ਹੁੰਦੇ ਨੇ, ਜਿੱਥੇ ਜਾ ਕੇ ਔਰਤਾਂ ਆਪਣੇ ਆਪ 'ਚ ਅਸਹਿਜ ਮਹਿਸੂਸ ਕਰਦੀਆਂ ਨੇ। ਸੋ ਪਹਿਲਾਂ ਤਾਂ ਸਰਕਾਰ ਨੇ ਕਿਹਾ ਸੀਗਾ ਕਿ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੀਆਂ ਮਹਿਲਾ ਟੀਚਰਸ ਨੇ ਇਹਨਾਂ ਦੀ ਡਿਊਟੀਆਂ ਨਹੀਂ ਲਗਾਈ ਜਾਣਗੀਆਂ, ਲੇਕਿਨ ਜਿਉਂ-ਜਿਉਂ ਸਮਾਂ ਨੇੜੇ ਆ ਰਿਹਾ ਤਿਉਂ-ਤਿਉਂ ਮਹਿਲਾ ਟੀਚਰਸ ਦੀਆਂ ਵੀ ਡਿਊਟੀਆਂ ਲੱਗ ਰਹੀਆਂ ਨੇ ਤੇ ਉਹ ਮਨ੍ਹਾ ਵੀ ਨਹੀਂ ਕਰ ਸਕਦੀਆਂ, ਕਿਉਂਕਿ ਆਫਟਰ ਆਲ ਤਨਖਾਹ ਤਾਂ ਸਰਕਾਰ ਕੋਲੋਂ ਹੀ ਲੈਣੀ ਹੈ। ਲੇਕਿਨ ਜਿਸ ਤਰ੍ਹਾਂ ਦੇ ਨਾਲ ਹੁਣ ਫਾਈਨਲ ਪ੍ਰੀਖਿਆਵਾਂ ਆ ਰਹੀਆਂ ਨੇ, ਤਾਂ ਬੱਚਿਆਂ ਨੂੰ ਵੀ ਪੜ੍ਹਾਈ ਵਾਸਤੇ ਜਿਹੜੀਆਂ ਟੀਚਰਸ ਹੁੰਦੀਆਂ ਨੇ ਉਹ ਉਹਨਾਂ ਦੇ ਕਲਾਸਰੂਮ 'ਚ ਅਵੇਲੇਬਲ ਹੋਣੀਆਂ, ਕੋਲ ਮੌਜੂਦ ਹੋਣੀਆਂ ਜ਼ਰੂਰੀ ਹੋ ਜਾਂਦੀਆਂ ਨੇ, ਲਾਜ਼ਮੀ ਹੋ ਜਾਂਦੀਆਂ ਨੇ। ਲੇਕਿਨ ਅਜਿਹੇ ਮੌਕੇ ਤੇ ਆ ਕੇ ਜਦੋਂ ਪ੍ਰੀਖਿਆਵਾਂ ਅਤੇ ਚੋਣ ਆਸ-ਪਾਸ ਹੀ ਹੋਣ, ਇੱਕ ਮਹੀਨੇ ਦਾ ਅੰਤਰਾਲ ਵੀ ਨਾ ਹੋਵੇ, ਫਿਰ ਅਜਿਹੇ ਮੌਕੇ ਤੇ ਟੀਚਰਸ ਦੀਆਂ ਦੂਰ ਦੁਰਾਡੇ ਪਿੰਡਾਂ ਸ਼ਹਿਰਾਂ 'ਚ ਡਿਊਟੀਆਂ ਲੱਗੀਆਂ ਜਾਣ ਵੋਟਰਸ ਨੂੰ ਲੈ ਕੇ, ਵੋਟਰ ਕਾਰਡ ਨੂੰ ਲੈ ਕੇ, ਤਾਂ ਫਿਰ ਜਿਹੜੀ ਚੀਜ਼ ਦਾ ਉਹਨੂੰ ਤਜਰਬਾ ਵੀ ਨਹੀਂ ਹੈਗਾ ਉਹ ਚੀਜ਼ ਉਹਨੂੰ ਕਰਨੀ ਪੈ ਜਾਵੇ, ਤਾਂ ਫਿਰ ਦਿਨ ਦਿਹਾੜੇ ਕਿਤੇ ਨਾ ਕਿਤੇ ਉਹਨਾਂ ਨੂੰ ਡਰ ਲੱਗਦਾ ਹੁੰਦਾ। ਤੇ ਜੇਕਰ ਹਨੇਰਾ ਪੈ ਜਾਵੇ ਘਰ ਵਾਪਸ ਪਰਤਦਿਆਂ ਹੋਇਆਂ, ਤਾਂ ਕਿਤੇ ਨਾ ਕਿਤੇ ਦਿਲਾਂ ਦੇ ਵਿੱਚ ਫੀਮੇਲਸ ਦੇ ਜਾਂ ਮਹਿਲਾਵਾਂ ਦੇ ਡਰ ਆਉਣਾ ਸੁਭਾਵਿਕ ਹੋ ਜਾਂਦਾ ਹੈ। ਸੋ ਉਹਨਾਂ ਨੇ ਅਪੀਲ ਕੀਤੀ ਹੈ ਸਰਕਾਰ ਨੂੰ ਕਿ ਹੁਣ ਸਾਡੇ ਬਾਰੇ ਸੋਚਿਆ ਜਾਵੇ ਤਾਂ ਜੋ ਅਸੀਂ ਆਪਣੇ ਪਰਿਵਾਰਾਂ ਦਾ ਆਪਣਾ ਖਿਆਲ ਰੱਖ ਸਕੀਏ ਤੇ ਨਾਲ ਦੇ ਨਾਲ ਜੋ ਸਾਡੀ ਡਿਊਟੀ ਬਣਦੀ ਹੈ ਜਾਂ ਕਿ ਵਿਦਿਆਰਥੀਆਂ ਨੂੰ ਪੜ੍ਹਾਉਣਾ, ਉਹ ਪੜ੍ਹਾਈ ਬੱਚਿਆਂ ਦੀ ਕਿਸੇ ਵੀ ਤਰੀਕੇ ਨਾਲ ਖਰਾਬ ਨਾ ਹੋਵੇ।